ਆ ਫੌਜੀ ਭਰਾਵਾਂ ਦੀ ਪਰੇਡ ਦੀ ਕੀਤੀ ਜਾ ਰਹੀ ਹੈ ਸ਼ਲਾਘਾ। ਆਖਰ ਕਿਉਂ ਖਾਸ ਨੇ ਭੈਰੋ ਬਟਾਲੀਅਨ ਦੇ ਇਹ ਸਿੱਖ ਸਰਦਾਰ? ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Canada Vich Punjabi official channel. Bhairav Battalion ਭਾਰਤੀ ਫੌਜ ਦੀ ਨਵੀਂ ਟੁਕੜੀ, ਜਿਸ ਦਾ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਇਸ ਵੀਡੀਓ ਦੇ ਵਿੱਚ ਇਹ ਸਿੱਖ ਸਰਦਾਰਾਂ ਦੇ ਵੱਲੋਂ ਪਰੇਡ ਕੀਤੀ ਜਾ ਰਹੀ ਹੈ ਤੇ ਇਸ ਸਮੇਂ ਇਹਨਾਂ ਦੇ ਵੱਲੋਂ ਜਿੱਥੇ ਸ਼ਬਦ ਗਾਇਨ ਕੀਤਾ ਜਾ ਰਿਹਾ ਹੈ, ਉੱਥੇ ਹੀ ਇਹਨਾਂ ਦੇ ਵੱਲੋਂ ਬੋਲੇ ਸੋ ਨਿਹਾਲ ਦੇ ਜੈਕਾਰੇ ਵੀ ਛੱਡੇ ਗਏ ਤੇ ਇਹ ਵੀਡੀਓ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਬੇਹੱਦ ਇਸ ਵੀਡੀਓ ਨੂੰ ਜਿਹੜਾ ਕਿ ਪਸੰਦ ਕੀਤਾ ਜਾ ਰਿਹਾ। ਤੁਹਾਨੂੰ ਅਸੀਂ ਇਸ ਵੀਡੀਓ ਨੂੰ ਨਾਲ ਨਾਲ ਦਿਖਾਉਂਦੇ ਹਾਂ ਤੇ ਥੋੜੀ ਜਿਹੀ ਤੁਹਾਨੂੰ ਇਸ ਬਟਾਲੀਅਨ ਨੂੰ ਲੈ ਕੇ ਜਾਣਕਾਰੀ ਵੀ ਸਾਂਝੀ ਜ਼ਰੂਰ ਕਰਾਂਗੇ, ਤਾਂ ਕਿ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਆਖਰ ਭੈਰਵ ਬਟਾਲੀਅਨ ਹੈ ਕੀ ਆ। ਦੱਸ ਦਈਏ ਕਿ ਭੈਰਵ ਬਟਾਲੀਅਨ ਭਾਰਤੀ ਫੌਜ ਦੀ ਨਵੀਂ ਟੁਕੜੀ, ਜੋ ਕਿ ਨਾਮੁਮਕਿਨ ਮੰਨੇ ਜਾਣ ਵਾਲੇ ਮਿਸ਼ਨਾਂ ਨੂੰ ਮੁਮਕਿਨ ਬਣਾਉਣ ਲਈ ਤਿਆਰ ਕੀਤੀ ਗਈ ਹੈ। ਇਹ ਬਟਾਲੀਅਨ ਅਮਰੀਕਾ ਦੀ ਸੀਲ ਟੀਮ ਤੋਂ ਵੀ ਜ਼ਿਆਦਾ ਤੇਜ਼ ਤਰਾਰ ਹੋਵੇਗੀ ਅਤੇ ਸਿੱਖਾਂ ਦੀ ਬਹੁਤਾਤ ਇਸ ਬਟਾਲੀਅਨ ਨੂੰ ਘਾਤਕ ਬਣਾ ਦਿੰਦਾ ਹੈ। ਇਸ ਸਾਲ ਗਣਤੰਤਰ ਦਿਵਸ ਪਰੇਡ ਦੇ ਵਿੱਚ ਪਹਿਲੀ ਵਾਰ ਭੈਰਵ ਬਟਾਲੀਅਨ ਨਜ਼ਰ ਆਈ ਹੈ। ਭੈਰਵ ਬਟਾਲੀਅਨ ਭਾਰਤੀ ਫੌਜ ਦੀ ਇੱਕ ਅਤੀ ਆਧੁਨਿਕ ਹਾਈ ਇੰਟੈਂਸਿਟੀ ਅਤੇ ਸਟ੍ਰੈਟੇਜਿਕ ਰਿਸਪਾਂਸ ਯੂਨਿਟ ਹੈ, ਜੋ ਵਿਸ਼ੇਸ਼ ਤਰ੍ਹਾਂ ਦੇ ਆਪਰੇਸ਼ਨਾਂ ਦੇ ਲਈ ਤਿਆਰ ਕੀਤੀ ਗਈ ਹੈ। ਗਣਤੰਤਰ ਦਿਵਸ ਪਰੇਡ ਬਹਾਨੇ ਜਾਣਦੇ ਕਿ ਭੈਰਵ ਬਟਾਲੀਅਨ ਕੀ ਹੈ, ਇਹ ਕਿਵੇਂ ਕੰਮ ਕਰਦੀ ਹੈ, ਇਸ ਦੀ ਸਥਾਪਨਾ ਕਦੋਂ ਤੇ ਕਿਉਂ ਕੀਤੀ ਗਈ, ਆਓ ਤੁਹਾਨੂੰ ਵਿਸਥਾਰ ਦੇ ਨਾਲ ਹੋਰ ਦੱਸੀਏ। ਭਾਰਤੀ ਫੌਜ ਦਾ ਅਨਿੱਖੜਵਾਂ ਅੰਗ ਨਵੀਂ ਬਣੀ ਯੂਨਿਟ ਭੈਰਵ ਬਟਾਲੀਅਨ ਇਨ੍ਹੀਂ ਦਿਨੀਂ ਬਹੁਤ ਚਰਚਾ ਦੇ ਵਿੱਚ ਹੈ। ਦੇਸ਼ ਦੇ ਬਹੁਤ ਸਾਰੇ ਸੁਰੱਖਿਆ ਬਲਾਂ ਦੇ ਵਿੱਚੋਂ ਇਹ ਵੀ ਇੱਕ ਹੈ ਅਤੇ ਪਹਿਲੀ ਵਾਰ ਇਸ ਬਟਾਲੀਅਨ ਦੇ ਸਿਪਾਹੀ ਗਣਤੰਤਰ ਦਿਵਸ ਪਰੇਡ ਦੇ ਵਿੱਚ ਹਿੱਸਾ ਲੈ ਰਹੇ ਨੇ। ਭੈਰਵ ਬਟਾਲੀਅਨ ਭਾਰਤ ਦੇ ਸੁਰੱਖਿਆ ਢਾਂਚੇ ਦਾ ਮਹੱਤਵਪੂਰਨ ਹਿੱਸਾ। ਇਹ ਇੱਕ ਵਿਸ਼ੇਸ਼ ਯੂਨਿਟ ਹੈ ਜੋ ਕਿ ਆਧੁਨਿਕ ਤਕਨੀਕੀਆਂ, ਚੁਣੌਤੀ ਅਤੇ ਬਦਲਦੇ ਅੱਤਵਾਦੀ ਖਤਰਿਆਂ ਦਾ ਸਾਹਮਣਾ ਕਰਨ ਲਈ ਬਣਾਈ ਗਈ ਸਪੈਸ਼ਲਾਈਜ਼ਡ ਯੂਨਿਟ ਹੈ, ਜਿਸ ਦਾ ਮੁੱਖ ਉਦੇਸ਼ ਤੇਜ਼, ਸ਼ਕਤੀਸ਼ਾਲੀ ਅਤੇ ਰਣਨੀਤਿਕ ਕਾਰਵਾਈ ਕਰਨਾ। ਇਸ ਦਾ ਗਠਨ ਨਾ ਸਿਰਫ ਰਾਸ਼ਟਰੀ ਸੁਰੱਖਿਆ ਨੂੰ ਮਜ਼ਬੂਤ ਕਰਦਾ ਹੈ, ਸਗੋਂ ਆਧੁਨਿਕ ਭਾਰਤ ਦੇ ਸੁਰੱਖਿਆ ਤੰਤਰ ਨੂੰ ਵਿਸ਼ਵ ਪੱਧਰ ਤੇ ਵਧੇਰੇ ਸਮਰੱਥ ਅਤੇ ਪ੍ਰਤੀਯੋਗੀ ਵੀ ਬਣਾਉਂਦਾ ਹੈ। ਭੈਰਵ ਬਟਾਲੀਅਨ ਭਾਰਤੀ ਫੌਜ ਦੀ ਇੱਕ ਅਤੀ ਆਧੁਨਿਕ ਹਾਈ ਇੰਟੈਂਸਿਟੀ ਅਤੇ ਸਟ੍ਰੈਟੇਜਿਕ ਰਿਸਪਾਂਸ ਯੂਨਿਟ ਹੈ, ਜੋ ਵਿਸ਼ੇਸ਼ ਆਪਰੇਸ਼ਨਾਂ ਦੇ ਵਾਸਤੇ ਤਿਆਰ ਕੀਤੀ ਗਈ ਹੈ ਤੇ ਗਣਤੰਤਰ ਦਿਵਸ ਦੇ ਵਿੱਚ ਪਰੇਡ ਦੇ ਬਹਾਨੇ ਇਸ ਯੂਨਿਟ ਨੂੰ ਜਿਹੜਾ ਕਿ ਦਿਖਾਇਆ ਗਿਆ। ਭੈਰਵ ਬਟਾਲੀਅਨ ਦੇ ਆਪਰੇਸ਼ਨ ਪੂਰੀ ਤਰ੍ਹਾਂ ਵਿਸ਼ੇਸ਼ ਰਣਨੀਤੀਆਂ, ਆਧੁਨਿਕ ਉਪਕਰਨਾਂ ਅਤੇ ਹਾਈ ਇੰਟੈਂਸਿਟੀ ਟ੍ਰੇਨਿੰਗ ਤੇ ਆਧਾਰਿਤ ਹੁੰਦਾ ਹੈ। ਇਸ ਦੇ ਕੰਮਕਾਜ ਨੂੰ ਸਮਝਣ ਲਈ ਇਸ ਨੂੰ ਕਈ ਹਿੱਸਿਆਂ ਦੇ ਵਿੱਚ ਵੰਡਿਆ ਜਾ ਸਕਦਾ ਹੈ। ਤੁਰੰਤ ਜਵਾਬ: ਇਹ ਬਟਾਲੀਅਨ ਕਿਸੇ ਵੀ ਐਮਰਜੈਂਸੀ, ਅੱਤਵਾਦੀ ਹਮਲੇ ਜਾਂ ਵੱਡੇ ਸੰਕਟ ਦੌਰਾਨ ਮਿੰਟਾਂ ਦੇ ਵਿੱਚ ਕਾਰਵਾਈ ਕਰਨ ਦੇ ਵਿੱਚ ਸਮਰੱਥ ਹੈ। ਇਸ ਦੇ ਸਿਪਾਹੀ ਹਮੇਸ਼ਾ ਸਟੈਂਡ ਬਾਈ ਮੋਡ ਤੇ ਰਹਿੰਦੇ ਨੇ।
Close quarter battle operation. ਇਸ ਦੀਆਂ ਮੁੱਖ ਵਿਸ਼ੇਸ਼ਤਾਵਾਂ ਦੇ ਵਿੱਚ ਤੰਗ ਥਾਵਾਂ, ਇਮਾਰਤਾਂ, ਭੀੜ ਭੜੱਕੇ ਵਾਲੇ ਖੇਤਰਾਂ ਜਾਂ ਬੰਧਕ ਸਥਿਤੀਆਂ ਦੇ ਵਿੱਚ ਆਪਰੇਸ਼ਨ ਚਲਾਉਣਾ ਵੀ ਸ਼ਾਮਿਲ ਹੈ। ਕਮਾਂਡੋ ਪੱਧਰ ਦੀ ਟ੍ਰੇਨਿੰਗ। ਭੈਰਵ ਬਟਾਲੀਅਨ ਦੇ ਜਵਾਨਾਂ ਨੂੰ ਪੈਰਾਸ਼ੂਟ ਜੰਪ, ਅੱਤਵਾਦ ਵਿਰੋਧੀ operation, night vision operation, high risk ambush ਅਤੇ ਬੰਬ ਡਿਫਿਊਜ਼ਲ ਤਕਨੀਕ ਵਿੱਚ ਉੱਨਤ ਟ੍ਰੇਨਿੰਗ ਦਿੱਤੀ ਗਈ ਹੈ। ਹਥਿਆਰਾਂ ਨਾਲ ਲੈਸ ਇਹ ਯੂਨਿਟ ਅਸਾਲਟ ਰਾਈਫਲਾਂ, night scope, sniper system, anti I E D ਉਪਕਰਨ ਅਤੇ ਕਮਿਊਨੀਕੇਸ਼ਨ ਇੰਟਰਸੈਪਸ਼ਨ ਸਿਸਟਮ ਵਰਗੇ ਆਧੁਨਿਕ ਹਥਿਆਰਾਂ ਦੀ ਵਰਤੋਂ ਕਰਦੀ ਹੈ। ਵਿਸ਼ੇਸ਼ ਸੁਰੱਖਿਆ ਅਤੇ ਵੀ ਵੀ ਆਈ ਪੀ ਪ੍ਰੋਟੈਕਸ਼ਨ। ਕੁਝ ਹਾਲਾਤਾਂ ਦੇ ਵਿੱਚ ਇਸ ਬਟਾਲੀਅਨ ਨੂੰ ਉੱਚ ਪੱਧਰੀ ਵਿਅਕਤੀਆਂ ਜਾਂ ਸੰਵੇਦਨਸ਼ੀਲ ਸੰਸਥਾਪਨਾਂ ਦੀ ਸੁਰੱਖਿਆ ਲਈ ਵੀ ਤਾਇਨਾਤ ਕੀਤਾ ਜਾਂਦਾ ਹੈ। Bureau report, Canada Vich Punjabi official channel.